ਅਸਾਰਾ ਕੁਛ ਕੇਜਰੀਵਾਲ ਕਰ ਰਿਹਾ ਹੈ ਕੇਜਰੀਵਾਲ ਨੇ ਪੰਜਾਬ ਦੇ ਉੱਤੇ ਕਬਜ਼ਾ ਪੱਕਾ ਕਰ ਲਿਆ ਹੈ ਹੁਣ ਸਾਰੀ ਸਰਕਾਰ ਸਾਰੀ ਪੁਲਿਸ ਸਾਰੀ ਸਿਵਲ ਐਂਡ ਫੈਸ਼ਨ ਹੁਣ ਕੇਜਰੀਵਾਲ ਦੇ ਕੰਟਰੋਲ ਚ ਆ ਗਈ ਹੈ ਆ ਇੱਕ ਡਰਾਮਾ ਹੈ ਕੇਜਰੀਵਾਲ ਦਾ ਕਿਉਂਕਿ ਕੇਜਰੀਵਾਲ ਸੋਚਦਾ ਹੈ ਕਿ ਮੈਂ ਡਰਾ ਕੇ ਇਹਨਾਂ ਨੂੰ ਜੇਲ੍ਹਾਂ ਛਡ ਕੇ ਮੈਂ ਜਿਵੇਂ ਮਾਰਸ਼ਲ ਲਾਅ ਕਰਕੇ ਮੈਂ ਇੱਥੇ ਰੂਲ ਕਰੂੰਗਾ ਅਸਾਰਾ ਕੁਛ ਕੇਜਰੀਵਾਲ ਕਰ ਰਿਹਾ ਹੈ ਕੇਜਰੀਵਾਲ ਨੇ ਪੰਜਾਬ ਦੇ ਉੱਤੇ ਕਬਜ਼ਾ ਪੱਕਾ ਕਰ ਲਿਆ ਹੈ ਹੁਣ ਸਾਰੀ ਸਰਕਾਰ ਸਾਰੀ ਪੁਲਿਸ ਸਾਰੀ ਸਿਵਲ ਐਂਡ ਫੈਸ਼ਨ ਹੁਣ ਕੇਜਰੀਵਾਲ ਦੇ ਕੰਟਰੋਲ ਚ ਆ ਗਈ ਹੈ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਕਹਿ ਰਹੇ ਕਿ ਕਾਲੀ ਆਗੂ ਨੂੰ ਡਿਟੇਨ ਦੇ ਵਿੱਚ ਕੀਤਾ ਗਿਆ ਕਿ ਕੋਈ ਲਾਅ ਐਂਡ ਆਰਡਰ ਕਾਲੀ ਕਿਤੇ ਲਾਅ ਐਂਡ ਆਰਡਰ ਖਰਾਬ ਨਹੀਂ ਕਰਦੇ ਕਾਲੀ ਤਾਂ ਅਮਨ ਸ਼ਾਂਤੀ ਦੇ ਤੇ ਮੇਨ ਆਰਕੀਟੈਕਟ ਹੈ ਆ ਇੱਕ ਡਰਾਮਾ ਹੈ ਕੇਜਰੀਵਾਲ ਦਾ ਕਿਉਂਕਿ ਕੇਜਰੀਵਾਲ ਸੋਚਦਾ ਹੈ ਕਿ ਮੈਂ ਡਰਾ ਕੇ ਇਹਨਾਂ ਨੂੰ ਜੇਲ੍ਹਾਂ ਛੱਟ ਕੇ ਮੈਂ ਜਿਵੇਂ ਮਾਰਸ਼ਲ ਲਾਅ ਕਰਕੇ ਮੈਂ ਇਥੇ ਰੂਲ ਕਰੂੰਗਾ ਕਿਉਂਕਿ ਹੁਣ ਉਹ ਪੈਰਾ ਥੱਲੇ ਜ਼ਮੀਨ ਖਿਸਕਰੀ ਹੈ ਕੇਜਰੀਵਾਲ ਦੇ ਹੁਣ ਉਹ ਠੱਕੇ ਤੇ ਆ ਗਿਆ ਪਰ ਉਹਨੂੰ ਐ ਨਹੀਂ ਪਤਾ ਜਿਹੜੇ ਪੰਜਾਬੀ ਐ ਖਾਲਸਾ ਤੇ ਖਾਸ ਕਰਕੇ ਖਾਲਸਾ ਕੌਮ ਜਿੰਨਾ ਜ਼ੁਲਮ ਕਰੋਗੇ ਉੰਨੇ ਤਗੜੇ ਹੁਕਮ ਬਣਾ ਮੈਂ ਉਹ ਹੀ ਕਹਿ ਰਿਹਾ ਇੱਕ ਗੁਰੂ ਘਰ ਚ ਅਸੀਂ ਅਨਪੜ੍ਹ ਸਾਹਿਬ ਦੇ ਪਾਰ ਰਕੇ ਸੀ ਉੱਥੇ ਜਾਣਾ ਸੀ ਤੇ ਸਾਨੂੰ ਉੱਥੇ ਡਿਟੇਨ ਕੀਤਾ ਗਿਆ ਇਹ ਤਾਂ ਮਾੜੀ ਗੱਲ ਕੀ ਉਸ ਦੀ ਕੇਜਰੀਵਾਲ ਦੀ